ਉਹ ਉਤਰ ਗਿਆ ਪਤੰਦਰ ਲਾ ਦਾ।
ਉਹ ਹੋਣੀ ਸੀ ਨਾ ਉਹਨੇ ਤਾਂ ਉੱਤਰ ਗਿਆ।
ਉਹ ਕਹਿੰਦਾ ਦੇਖ ਲੈ, ਇਹ ਕਹਿੰਦਾ ਇੱਕ ਪਾਸਾ ਕਰਾਂਗੇ।
ਲੀਹਾ ਭਾਲਦਾ ਉਹ ਵੀ। ਯਾਰ ਇਹਦਾ ਜਮਾ ਖਾਲੀ ਖਾਲੀ।
ਹੈ
ਨੋਨੀ ਵੀ ਪਹੁੰਚਿਆ ਮੌਕੇ ਤੇ, ਸਲਾਹਕਾਰ ਪਹੁੰਚਿਆ ਬਈ।
ਸਲਾਹ ਕਰ, ਸਲਾਹ ਕਰ,
ਇਹ ਨਿਕਲ ਜੂ ਬਈ, ਕੱਢ ਦੂ ਬਈ।
ਸਲਾਹ ਕਰ, ਕੱਢ ਦਾਂਗੇ,
ਨੋਨੀ ਨੇ ਕਹਿਤਾ ਹੁਣ ਤਾਂ ਨਿਕਲਦਾ।
ਪੱਟ ਦਾਂਗੇ। ਨਿਕਲਣਾ ਨਹੀਂ
ਨੋਨੀ ਉਹਦੇ ਮੁਕਾਬਲੇ 'ਚ ਕਰੀਆ,
ਉਹਨੇ ਹੁਣ ਨਿਕਲ ਜੂ।
ਮੁਕਾਬਲੇ 'ਚ ਆਪਾਂ ਲੱਕੀ ਵਾਲਾ ਕਹਿ ਚੱਲਿਆ ਨਹੀਂ
ਮੁਕਾਬਲੇ 'ਚ ਨੋਨੀ ਕਹਿੰਦਾ ਆ ਚੱਲੂ, ਉਹ ਪੰਜ ਉੱਤੇ ਆ ਕੇ ਖੜ ਜਾ ਕਰੇ। ਲਾ ਬਈ ਪਾਲਾ ਗੇਰ ਵੱਡਾ ਲਾ ਲਾ,
ਆ ਆ ਲੈ ਲੈ।
ਟਾਈਮ ਨਹੀਂ
ਨਾ ਯਾਰ, ਉਹ ਟਾਇਰ ਹੀ ਘੁੰਮੀ ਆ।
ਗੇਰ ਲਾ ਲਾ।
ਬੈਕ ਗੇਰ ਲਾ ਲਾ ਪਾਲਾ। ਨਾ
ਇਹ ਕੀ ਗੱਲ ਬਣੀ?
ਆ ਵੀ ਬਹਿ ਗਿਆ।
ਯਾਰ ਆ ਤਾਂ ਆਪ ਹੀ
ਇਹ ਤਾਂ ਨਿਕਲੀ।
ਇਹਦਾ ਵਿਚਾਰਾ ਅੱਗੇ ਨਹੀਂ।
ਦੇਖ ਤਾਂ ਲਈਏ ਟਰਾਲੀ ਕਿੰਨੀ ਗਿਆ।
ਟਰਾਲੀ ਤਾਂ ਪੂਰੀ ਹੈ ਜਿੱਥੋਂ ਤੱਕ ਜਾਣੀ ਚਾਹੀਦੀ ਆ।
ਉਧਰ ਵੀ ਲੈ ਲਓ ਪਤਾ, ਉਧਰ
ਆਹ ਫਲਾ
ਖੜ ਜਾ, ਦਵਾਲੇ ਦਾ ਡਲਾ ਮਾਰ ਪਾਲ।
ਲੈ ਲਓ। ਇਹਦਾ 4x4 ਸੀ ਓਏ।
ਓਏ ਤੂੰ ਇੰਨੀ ਖਬੋਈ ਕਿਵੇਂ ਆਏ ਤੇ ਦੱਸ ਦੇ।
ਆਹ ਲੈ ਲੈ ਇੱਧਰ ਕਰ।
ਉਹ ਲੈ, ਉਹ ਖਾਲੀ ਜੀ ਖਬੋ ਲੈਂਦਾ ਹੁੰਦਾ
ਕੱਟੂ ਉਹਦਾ ਬਾਈ।
ਟਰਾਲੀ ਤੋਂ ਇੱਕ ਬੋਤਲ ਪਾ ਕੇ ਟਰਾਲੀ ਮਾੜੀ ਬੈਂਕ ਕਰਾ ਲਾ ਬਾਈ।
ਚੱਲ
ਓ
ਬਾਈ। ਇਹ ਕਰਾ ਹੁੰਦਾ ਮਿੱਟੀ ਖਿੱਚ ਕੇ ਪਿੱਛੇ ਨਿਕਲ ਜਾਂਦੀ ਐ, ਇੰਨੀ ਡੂੰਗੀ ਥੋੜੀ ਨਿਕਲੂ।
ਬੈਂਕ ਲਈ ਮਾੜਾ ਜਿਹਾ ਇਹ ਫਿਰ ਕਰਾਹਾ ਮੈਂ।
ਮੈਂ ਹੁਣ ਗੱਪ ਮਾਰ ਰਿਹਾ ਨਾ ਬਾਈ, ਇੰਨਾ ਤਾਂ ਕੋਈ ਵੀ ਨਹੀਂ ਖਿੱਚ ਸਕਦਾ।
ਨਹੀਂ ਨਹੀਂ, ਆ ਟਰਾਲੀ ਮਾੜਾ ਝੂਟਾ ਮਾਰਨਾ ਹੀ ਆ।
ਓਏ ਉਹਦਾ ਲੈ ਗਿਆ ਓਏ।
ਝੂਟ ਉਹ ਝੂਟਾ ਪੈਂਦਾ ਹੀ ਕਰਨਾ।
ਲੈ ਜਾਣ ਦੇ, ਆਪਾਂ ਪਾਲ ਨਾਲ ਹੀ ਚੱਲਾਂਗੇ, ਆਪਾਂ ਪਾਲ ਨਾਲ ਹੀ ਚੱਲਾਂਗੇ।
ਕਿੱਥੇ ਖੜੂ ਫਿਰ ਉਹ?
ਉਹ ਝੂਟਾ ਮਾਰਦਾ ਹੀ ਕਰਨਾ।
ਖੜ ਜੂ ਹੋਰ ਤਾਂ ਕਿਤੇ ਨਾ ਕਿਤੇ ਆਪੇ ਖੜ ਜੂ।
ਇੱਕ ਵਾਰ ਝੂਟਾ ਮਾਰਦਾ ਹੋ ਗਿਆ, tractor ਲੈ ਜੂ।
ਪਾਲੋ ਤੇਰੇ ਕੋਲ ਹੀ ਸੀ ਤਾਂ ਖੂਬੀ ਆ ਉਹ, ਤੇ ਫਿਰ ਤੈਨੂੰ ਸ਼ਰਮ ਨਹੀਂ ਆਈ ਉਰੋਂ ਪਰੋਂ ਨੂੰ ਜਦੋਂ ਨੂੰ ਦੇਖ ਹੀ ਲਿਆ ਤੂੰ।
ਕਿਹੜੇ? ਉਹ ਤਾਂ ਮੇਰੇ ਤੋਂ ਪਹਿਲਾਂ ਖੁਦੀ ਆ ਮੇਰੇ ਹੁੰਦੇ।
ਪਾਲ ਅੱਡ 4x4 ਦਾ ਜ਼ੋਰ ਦਿਖਾਉਂਦਾ।
ਸੇਮਾ ਉਹ ਸੇਮਾ ਫੋਨ ਕਿੱਥੇ ਮੜੇ?
ਇੱਕ ਮੋਟਰਸਾਈਕਲ ਵੀ ਪਾਲਾ ਓਏ,
ਉਹ ਦਾ ਲੈ ਗਿਆ ਓਏ।
ਗੋਪੀ ਤਾਂ ਹੀ ਲਿਆਂਦਾ। ਰੱਖ ਓਏ, ਉਹਨੂੰ ਕੀ ਹੋ ਗਿਆ?
ਲੈ ਬਾਈ ਨਿਕਲੂ ਇਹ ਤਾਂ। ਨਾ ਬਹਿ ਗਿਆ, ਬਹਿ ਗਿਆ ਭੈਣ ਦੇ ਯਾਰ।
ਨਾ ਯਾਰ ਮਿੱਟੀ ਸਾਰੀ ਗੱਡ ਪਾਲ। ਹਾਂ ਨਹੀਂ ਪਤਾ ਉਹਨੇ ਬ੍ਰੇਕ ਨਾ ਰੱਖਿਆ ਉਹਨੂੰ।
ਉਹ ਡੀਜ਼ਲ ਉਹ ਸਹੀ ਚੱਲਦਾ।
ਚੱਲਦਾ ਨਵਾਂ tractor ਸਹੀ ਚੱਲਣ ਨੂੰ ਕੀ।
ਗਾਰੰਟੀ ਹੈ।
ਲੈ ਜੂ ਲੈ ਜੂ, ਮਾਰ ਪੰਪ ਯਾਰ। ਉਹ ਕਹਿੰਦਾ ਗੇਅਰ ਭੁੱਲ ਜਾਂਦਾ ਨੋਨੀ। ਅੱਗੇ ਪਾਲ ਮਿੱਟੀ ਕੱਢ ਲਾ,
ਆ ਚੱਲੀਏ ਫਿਰ ਓਏ। ਜਾਂਦਾ ਨਹੀਂ ਓਏ, ਨਹੀਂ ਕੱਢ ਅੱਗੇ ਕੱਢ ਦੂ, ਇੱਧਰ ਨਹੀਂ ਜਾਂਦਾ ਮੈਂ ਕੱਢਦਾ।
ਉਹਨੂੰ ਤਾਂ ਪਾਲ ਆਇਓ ਹੀ
ਲਾ ਭਰਾ।
ਬਾਈ। ਖੋਬੀ ਬਹੁਤ ਰਹੀ ਹੈ ਯਾਰ।
ਬਾਈ ਐਂ ਕਰ, ਸੈਂਟਰ ਕੱਢ ਦੇ ਇੱਥੋਂ, ਉੱਥੋਂ ਕੱਢ ਕੇ।
ਮੇਰੇ ਭਾਈ ਨੂੰ ਮੈਂ ਲਿਫਟ ਕਰਤੀ ਯਾਰ, ਮੇਰੇ ਭਾਈ ਨੂੰ ਮੈਂ ਲਿਫਟ ਕਰਤੀ ਨਹੀਂ ਹੁਣ ਗੱਲ
ਕੀ ਕਰ ਬੈਠਾ ਪਾਲ? ਡਹੀ ਡਹੀ ਨਹੀਂ ਲਾਉਣੀ ਸੀ ਯਾਰ।
ਪਾਲ ਫੁੱਲ ਦਾ ਬਣਾ ਕੇ ਦਹੀਂ ਲਾਉਣੀ ਸੀ ਉਹਨਾਂ ਨੇ ਆਖਿਆ ਸੀ।
ਉਹ ਤਾਂ ਡਹੀ ਖੁਬੀ ਜਾਂਦੀ ਆ।
ਨਹੀਂ ਤੂੰ ਯਾਰ ਮੇਰੀ ਗੱਲ ਸੁਣ, ਤੇਰੇ ਮਗਰ ਫੱਟੀ ਆ, ਉਹ ਸਿੰਗਲ ਪਾ ਕੇ ਲਵੇ ਫੱਟੀ ਆ, ਸਹਾਰ ਕੇ ਚੱਕ ਯਾਰ, ਇਹਨਾਂ ਦਹੀਂ ਤੋੜੇਗਾ ਕੀ ਫਾਇਦਾ ਉਹਦਾ ਕੋਈ
ਇੱਕ ਮਿੰਟ, ਇੱਕ ਮਿੰਟ, ਇੱਕ
ਹਾਂ, ਡਹੀ ਜਾ ਕੱਢਦੀ ਕੱਢੀ
ਹੋਰ
ਕੱਢ ਜੂਗਾ, ਇੱਕ ਮਿੰਟ।
ਦੇ।
ਓਏ।
ਯਾਰ ਇੱਥੇ ਉਹ ਕਰ ਲਓ, ਲਿਫਟ ਲਾ ਲਓ ਇੱਥੇ।
ਉਹ ਆ ਗਿਆ ਪਹਿਲਾਂ ਸੈਮੀ ਦੀ ਟਰਾਲੀ ਭਰ ਦੇ।
ਤੂੰ ਕਰਾਇਆ ਕੰਮ ਕੰਜਰ ਦਿਆ। ਹੋਰ ਇਸੇ ਲਈ ਚ ਵੜਨਾ।
ਮੁੰਨੀ ਮਾ ਯਾਰ ਹੂ ਨਾਲੇ
ਉਹ ਤੇਰੇ ਨਾਲ ਤਾਂ ਹੁਣ ਮੇਰੇ ਹਿਸਾਬ ਦਾ ਕੀ ਗੱਲ।
ਓ ਤੂੰ ਕਰਿਆ ਇਹਨੇ ਕੰਮ ਕਰਿਆ।
ਉਹ ਟਰੈਕ ਮਾਰੋ।
ਹੋਰ ਫੇਰ ਵੜਨਾ ਕਿੱਥੇ ਆਵਾ ਉਹ ਕਿੱਧਰ ਦਾ
ਗੁੱਸਾ ਨਾ ਦਿਖਾ। ਘਰੇ ਲੈ ਜਾ ਇਹਨੂੰ ਇੱਕ ਵਾਰੀ ਫੇਰ ਲਈ। ਤੂੰ ਪਾਉਣਾ ਸੀ ਬਾਲ, ਉਹ ਪਾਉਣਾ ਸੀਗਾ। ਬਣ ਤਾਂ ਜਾਊਗੀ ਗੱਲ।
ਆ ਤੇਰੀ ਤੇਰਾ ਭਰਾ ਹੋ ਮਿੱਟੀ ਚ
ਹੁਣ ਆ ਕਦੇ
ਪਾਵੇ ਯੋਰ ਯੋਰ ਪਾਵੇ।
ਬਸ।
ਅੱਛਾ ਲੀਕ ਕਰਦੀ ਓਏ, ਨਹੀਂ ਚੱਲ ਲਾ ਲਈ ਆਏ ਨੂੰ ਹੋਇਆ ਟੇਡਾ।
ਹੁਣ।
ਝੂਟਾ ਮਾਰੀ ਬਾਈ, ਝੂਟਾ ਝੂਟਾ ਮਾਰੀ ਮਾੜਾ ਜਿਹਾ ਤੂੰ ਤਾਰ ਜੀ ਦੇ ਕੇ, ਤਾਰ ਜੀ ਦੇ ਕੇ ਝੂਟਾ ਮਾਰੀ ਬਾਈ ਮੇਰੇ।
ਪਹਿਲੇ ਉੱਠ ਜੋ।
ਓਏ ਹੋਵੇ ਨੀ, ਤਾਰ ਦੇ ਕੇ ਹੁਣ ਜਾਣ ਦੇ। ਬਸ ਇੱਥੇ ਇੱਥੇ ਕੱਢ ਦਾਂਗੇ ਬਾਲਾ। ਉਹ ਬਾਲਾ ਇੱਥੇ ਕੱਢ ਨਿਕਲ ਜੂ tractor.
ਹੂੰ
ਬੜੇ ਹੋਰ ਜਾ ਆਏ ਆਏ ਚੱਲਦਾ ਕਿੱਦਾਂ ਆ।
ਬਣ ਜਾ। ਉਹ ਹੁਣ ਕਹਿੰਦਾ ਬੈਂਕ ਲਾ ਮਾੜਾ ਜਿਹਾ।
ਉਹ ਨਹੀਂ ਲਾਉਂਦਾ
ਉਹ ਮਾੜਾ ਬੈਂਕ ਪਾਓ।
ਬੈਕ ਨਹੀਂ। ਓਏ ਹੋਰ ਚੱਕ ਦੇ ਓਏ ਲਿਫਟ
ਮਾੜਾ ਜਿਹਾ ਬੈਂਕ ਝੂਟਾ, ਮਾੜਾ ਜਿਹਾ ਬੈਂਕ ਝੂਟਾ, ਸਾਹ ਭਰ ਝੂਟਾ ਲਾ।
ਉੱਕ ਪੈ ਗਈ ਆ, ਪੈ ਗਈ। ਉਹ ਲਾਵਾਂ ਇੱਥੇ ਪੈ ਗਈ, ਕਿਤੇ ਨੇ ਮੜਾ ਦੇਖ ਲੈਂਦੇ ਆਪਾਂ।
ਖਿੱਚੀ ਲਵਾਊਗਾ।
ਉਹ ਕਹੀ ਉਹ ਕਿੱਲੀ ਹੈ ਚੱਪਲ
ਖੜ ਜਾ ਖੜ ਜਾ।
ਚੱਲ।
ਚੱਲ। ਬਾਲ ਵਧਾਈ ਹੋਵੇ ਬਈ, ਵਧਾਈਆਂ ਹੁਣ।